ਜਿਵੇਂ ਅੱਗੇ ਵੀ ਅੱਜ ਤੋਂ 3-4 ਦਿਨ ਪਹਿਲਾਂ ਤੋਂ ਲੈ ਕੇ ਅਸੀਂ ਲਗਾਤਾਰ ਜਿੱਥੇ ਜਿੱਥੇ ਪਾਣੀ ਆਇਆ ਸਾਡੇ ਪੱਟੀ ਹਲਕੇ ਦੇ ਵਿੱਚ ਹੜ੍ਹ ਪੀੜਤ ਇਲਾਕੇ ਆ, ਜਿਵੇਂ ਰਸਤੇ ਆ, ਰਸਤਿਆਂ ਦੇ ਉੱਤੇ ਭਲ ਜੰਮੀ ਆ, ਜਾਂ ਜਿਵੇਂ ਘਰ ਨੇ, ਘਰਾਂ ਦੇ ਵਿੱਚ ਵੀ ਮੱਛਰ ਮੱਖੀਆਂ, ਕਿਉਂਕਿ ਪਾਣੀ ਜਿੱਥੇ ਜਿੱਥੇ ਖੜ੍ਹਾ ਵਾ ਕਿੰਨੇ ਦਿਨ ਹੋ ਗਏ ਆ ਪਾਣੀ ਖੜ੍ਹਨ ਦੇ ਨਾਲ ਸਮੈਲ ਅਤੇ ਕਈ ਤਰ੍ਹਾਂ ਦੇ ਵਿੱਚ ਪੰਛੀ, ਜਾਨਵਰ, ਹੋਰ ਕਈ ਚੀਜ਼ਾਂ ਮਰੀਆਂ, ਉਹਦਾ ਕਰਕੇ ਸਮੈਲ ਦੇ ਨਾਲ ਮੱਛਰ ਮੱਖੀਆਂ ਬੜੀਆਂ ਪੈਦਾ ਹੋ ਰਹੀਆਂ, ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਰਹੀਆਂ। ਉਹਦਾ ਕਰਕੇ ਅਸੀਂ ਨਾਲ ਤੇ ਸਾਰੀ ਟੀਮ ਸਾਡੀ ਯੂਥ ਦੀ, ਸਾਡੇ ਸਰਪੰਚ ਸਾਹਿਬਾਨ, ਸਾਰੇ ਇਲਾਕੇ ਅਸੀਂ ਨਾਲ ਸਫਾਈ ਕਰਦੇ ਪਏ ਹਾਂ। ਘਰਾਂ ਦੇ ਵਿੱਚ ਫੋਗਿੰਗ ਮਸ਼ੀਨ ਨਾਲ ਫੋਗਿੰਗ ਕਰਕੇ ਵੀ ਜਿਹਦੇ ਨਾਲ ਜਿਹੜਾ ਮੱਛਰ ਮੱਖੀ ਆ ਜਾਂ ਕੋਈ ਬਿਮਾਰੀ ਫੈਲਣੀ ਆ ਉਹਦਾ ਖਾਤਮਾ ਹੋਵੇ। ਅਤੇ ਜਿਵੇਂ ਜਿਵੇਂ ਪਾਣੀ ਸੁੱਕੂਗਾ ਉਵੇਂ ਉਵੇਂ ਅਸੀਂ ਜਿਹੜੇ ਭਰਾਵਾਂ ਦੀਆਂ ਜ਼ਮੀਨਾਂ 'ਚ ਫਸਲ ਤਬਾਹ ਹੋ ਗਈ ਆ, ਉਹਨਾਂ ਜ਼ਮੀਨਾਂ ਦੇ ਵਿੱਚ ਜ਼ਮੀਨਾਂ ਨੂੰ ਪੱਧਰ ਕਰਾ ਕੇ ਆਪਦੇ ਭਰਾਵਾਂ ਦੀ ਬਾਂਹ ਫੜਾਂਗੇ। ਜਿੰਨੇ ਜੋਗੇ ਹੋਏ ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਆਪਦੇ ਟਰੈਕਟਰਾਂ ਨਾਲ ਆਪ ਡੀਜ਼ਲ ਪਾ ਕੇ ਆਪ DAP ਇਹਨਾਂ ਭਰਾਵਾਂ ਨੂੰ ਦੇਵਾਂਗੇ, ਬੀਜ ਵੀ ਦੇਵਾਂਗੇ। ਇਹ ਪਰਿਵਾਰ ਸਾਡੇ ਪਰਿਵਾਰ ਨੇ, ਇਹਨਾਂ ਦੀ ਕਣਕ ਬਿਜਾਵਾਂਗੇ ਤਾਂ ਜੋ ਇਹਨਾਂ ਨੂੰ ਮਹਿਸੂਸ ਨਾ ਹੋਵੇ ਕਿਸੇ ਤਰ੍ਹਾਂ ਦੀ ਕੋਈ ਗੱਲ ਵੀ ਯਾਰ ਸਾਡੀ ਜੇ ਫਸਲ ਤਬਾਹ ਹੋ ਗਈ ਆ ਤੇ ਸਾਡਾ ਤੇ ਕੋਈ ਸਾਰ ਲੈਣ ਵੀ ਨਹੀਂ ਆਇਆ, ਸਾਡਾ ਪਤਾ ਲੈਣ ਵੀ, ਇਹ ਗੱਲ ਇਹਨਾਂ ਨੂੰ ਮਹਿਸੂਸ ਨਾ ਹੋਵੇ। ਇਹਨਾਂ ਨੂੰ ਇਹ ਮਹਿਸੂਸ ਹੋਵੇ ਵੀ ਸਾਡਾ ਪਰਿਵਾਰ ਆ, ਸਰਕਾਰ ਜਿਹੜੀ ਆ ਉਹ ਸਾਡਾ ਪਰਿਵਾਰ ਆ।
ਧੰਨਵਾਦ ਵੀਰ ਲਾਲ ਜੀ ਦੇ, ਜਿਹੜੇ ਸਾਡੇ ਸਹਿਮਤ ਰਿਹਾ, ਸਾਨੂੰ ਸਾਰੀ ਹਰਸ ਦਿੰਦਾ, ਦਿਨ ਰਾਤ ਸਾਡੇ ਕੋਲ ਆਉਂਦਾ, ਚੱਕਰ ਲਾਉਂਦਾ, ਜੋ ਅਸੀਂ ਸਾਡੀ ਹਾਜ਼ਰ ਪੂਰੀ ਕਰਕੇ ਜਾਂਦਾ ਵਾ। ਧੰਨਵਾਦ ਇਹਨਾਂ ਦੇ ਵੀਰਾਂ ਦੇ ਜਿਹੜੇ ਸਾਡੇ ਸਹਿਮਤ ਨਾਲ ਖੜੇ ਆ।
ਸਾਨੂੰ ਪਸ਼ੂਆਂ ਵਾਸਤੇ ਚਾਰਾ, ਮੈਡੀਕਲ ਹੈਲਪ ਅਤੇ ਹੋਰ ਵੀ ਜਿਹੜੀਆਂ ਸੁਵਿਧਾਵਾਂ ਸਾਨੂੰ ਪ੍ਰਦਾਨ ਕੀਤੀਆਂ ਉਹਨਾਂ ਨੇ। Laljit Singh Bhullar ਸਾਡੇ ਘਰ ਆਏ ਨੇ, ਸਫਾਈ ਕੀਤੀ ਉਹਨਾਂ ਨੇ, ਮੱਛਰ ਮਾਰਨ ਵਾਲੀ ਦਵਾਈ ਅਤੇ ਹੋਰ ਵੀ ਸਹੂਲਤਾਂ ਦਿੱਤੀਆਂ ਉਹਨਾਂ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਉਹ ਸਾਡੇ ਵਿੱਚ ਆਏ ਤੇ ਸਾਡੀ ਉਹਨਾਂ ਨੇ ਸਾਰ ਲਈ। ਧੰਨਵਾਦ ਜੀ।
ਹਾਂਜੀ, ਧੰਨਵਾਦ।
ਬਾਕੀ ਜਿਹੜੀ ਪਾਲਿਸੀ ਜਿਹਦਾ ਖੇਤ ਉਹਦੀ ਰੇਤ ਸਰਦਾਰ ਭਗਵੰਤ ਸਿੰਘ ਮਾਨ ਨੇ ਪਿਛਲੇ ਦਿਨੀ ਬਣਾਈ ਆ। ਬਾਕੀ 15 ਨਵੰਬਰ ਤੱਕ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਕਿਹਾ ਵੀ ਜੇ 15 ਨਵੰਬਰ ਤੱਕ ਨਾ ਕਣਕ ਬੀਜੀ ਗਈ, ਅਫਸਰਾਂ ਨੂੰ ਆਦੇਸ਼ ਕੀਤੇ ਆ ਵੀ ਗਾਂਹ ਵੀ ਭਾਵੇਂ ਇੱਕ ਮਹੀਨਾ ਟਾਈਮ ਵਧਾਉਣਾ ਪਵੇ, ਆਪਾਂ ਸਾਰੇ ਕਿਸਾਨਾਂ ਦੀ ਭਰਾਵਾਂ ਦੀ ਕਣਕ ਬਿਜਾਉਣੀ ਆ, ਪੈਲੀ ਪੱਧਰ ਕਰਾਉਣੀ ਆ, ਕਿਸੇ ਨੂੰ ਆਪਾਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਣ ਦੇਣੀ।